ਦੋਸਤ, ਕਲਾਸ ਫੈਲੋ ਨੇ, ਅਸੀਂ ਇਕੱਠੇ ਪੜ੍ਹੇ, ਬਾਜਵਾ ਸਾਹਿਬ ਔਰ ਮੈਂ। ਦੇਖੋ, ਬਾਅਦ ਚ ਵਾਕਫੀਅਤ ਦਾ ਘੇਰਾ ਬੜਾ ਵਸੀਹ ਵਧ ਜਾਂਦਾ ਹੈ, ਲੇਕਿਨ ਬਚਪਨ ਦੇ ਯਾਰ ਨਹੀਂ ਭੁੱਲਦੇ, ਬਚਪਨ ਦੇ ਦੋਸਤ ਨਹੀਂ ਭੁੱਲਦੇ। ਇਹਨਾਂ ਨੇ ਇੱਕ ਵਾਰੀ ਕਿਹਾ ਕਿ ਅਮਰੀਕਾ 'ਚ ਵਿਆਹ ਆ, LA ਆਪੇ ਜ਼ਿਕਰ ਕਰ ਰਹੇ ਸੀ, ਉਹ ਮੇਰੇ ਭਤੀਜੇ ਦਾ ਹੀ ਵਿਆਹ ਸੀ, ਇਹਨਾਂ ਦੇ ਬੇਟੇ ਦਾ। ਮੈਂ ਕਿਹਾ ਜੀ ਮੈਂ ਆਇਆ, ਲਓ ਫੋਨ ਰੱਖੋ। ਔਰ ਰੱਬ ਦਾ ਸ਼ੁਕਰ ਹੈ, ਮੈਂ ਕੀ ਕਰਨਾ, ਰੱਬ ਦਾ ਸ਼ੁਕਰ ਹੈ ਕਿ ਮੈਂ ਉੱਥੇ ਪਹੁੰਚ ਗਿਆ LA, Los Angeles. ਇਹ ਰਿਸ਼ਤੇ ਮਿਹਨਤ ਨਾਲ ਨਿਭਾਏ ਜਾਂਦੇ ਆ ਤੇ ਅੱਜ ਦਾ ਆਉਣਾ ਤਾਂ ਬਹੁਤ ਹੀ ਮੁਸ਼ਕਲ ਸੀ। ਕਹਿੰਦੇ ਬੰਦਾ ਡਰੇ ਰੱਬ ਕੋਲੋਂ, ਰੱਬ ਡਰੇ ਜੱਟਾਂ ਕੋਲੋਂ, ਜੱਟ ਡਰਨ ਪਟਵਾਰੀ ਕੋਲੋਂ। ਉਹ ਬੜੀਆਂ ਰੁਕਾਵਟਾਂ ਸੀ, ਘੰਟੇ ਤੇ 20 ਕੁ ਲੱਗ ਗਏ ਆਉਣ ਨੂੰ, ਪਰ ਮੈਂ ਕਿਹਾ ਮੈਂ ਬਚਨੋਂ ਝੂਠੇ ਨਹੀਂ ਪੈਣਾ, ਮੇਰਾ ਵੀਰ ਆ। ਦੋਸਤ ਬਹੁਤ, ਦੋਸਤ ਹਰ ਬੰਦਾ ਹੱਥ ਮਿਲਾਉਣ ਵਾਲਾ ਨਹੀਂ ਹੋ ਸਕਦਾ, ਵਾਕਫੀਅਤ ਹੋ ਸਕਦੀ ਹੈ। ਇਹ ਤੇ ਮੇਰੇ ਵੈਸੇ ਹੀ ਮੇਰੀਆਂ ਅੱਖਾਂ ਆ, ਮੇਰੀ ਸੱਜੀ ਖੱਬੀ ਬਾਂਹ ਆ। ਬਾਜਵਾ ਸਾਹਿਬ ਲਈ ਜ਼ਰਾ ਤਾੜੀਆਂ ਮਾਰੋ। ਤੇ ਉਹ ਜਿਹੜੇ ਅੰਦੋਲਨ ਹੈ ਨਾ, ਉੱਥੇ ਨਾਕਾ ਲੱਗਾ, ਉਹ ਮੈਂ ਜਦੋਂ ਬਹੁਤ ਭਖਿਆ ਹੁੰਦਾ ਕੰਮ, ਉਦੋਂ ਵੀ ਪਕੌੜੇ ਪਕੌੜੇ ਖਾਇਆ ਨਾ ਹੁੰਦਾ, ਨਾਲ ਗਾਲਾਂ ਵੀ ਖਾ ਲਈਦੀਆਂ ਦੋ ਚਾਰ। ਉਹਨਾਂ ਨੂੰ ਪਤਾ ਇਹ ਸਾਡਾ ਮਸਤ ਬੰਦਾ ਸਾਂਝਾ ਹੀ ਆ, ਇਹ MP ਸ਼ੈਂਪੀ ਘੱਟ ਆ, ਫਕੀਰ ਜ਼ਿਆਦਾ, ਤੇ ਮੇਰਾ ਲਿਹਾਜ਼ ਕਰ ਦਿੰਦੇ ਆ। ਤੇ ਗੱਲ ਇਹ ਆ ਕਿ ਮੈਂ ਜਦੋਂ ਹੁਣ ਸਾਹਮਣੇ ਬੈਠਾ ਸੀ ਤੇ ਸਰਬਜੀਤ ਸਿੰਘ ਚੀਮਾ ਸਾਹਿਬ ਮੇਰੇ ਬਹੁਤ ਪਿਆਰੇ ਵੀਰ, ਔਰ ਜਿਹੜੀ ਵੰਨਗੀ ਨੂੰ ਉਹ ਗਾ ਰਿਹਾ ਸੀ, ਗੱਡ ਕੇ ਗਾ ਰਿਹਾ ਸੀ, ਜੁਰਤ ਨਾਲ ਗਾ ਰਿਹਾ ਸੀ, ਜਿੱਦਾਂ ਦਾ ਪਿਆਰੇ ਇਨਸਾਨ ਹੈ ਓਨਾ ਹੀ ਅੱਛਾ ਗਾ ਰਿਹਾ ਸੀ। ਉਮਰ ਦਾ ਕਰਕੇ ਮੇਰਾ ਲਿਹਾਜ਼ ਕਰਦੇ ਆ, ਗਾਣੇ 'ਚ ਕੋਈ ਕਮੀ ਨਹੀਂ। ਬਹੁਤ ਸ਼ਾਨਦਾਰ ਸਰਬਜੀਤ ਚੀਮੇ ਲਈ ਬਸ ਉਮਰ ਦਾ ਕਰਕੇ ਹੀ ਆ, ਕਿਆ ਪਰਫਾਰਮਰ ਆ, ਇਹਨਾਂ ਲਈ ਜ਼ਰਾ ਤਾੜੀਆਂ। ਤੇ ਸਾਡੇ ਸਰਪੰਚ ਸਾਹਿਬ, ਗਵਈਆਂ ਦੇ ਸਰਪੰਚ ਸਾਹਿਬ ਭਾਜੀ ਗਿੱਲ ਹਰਦੀਪ ਜੀ, ਹਰਦੀਪ ਸਿੰਘ ਜੀ ਸਰਪੰਚ ਸਾਹਿਬ, ਭੱਟੀ ਸਾਹਿਬ, ਸਾਰਿਆਂ ਨੂੰ ਵਧਾਈਆਂ। ਚੀਮਾ ਸਾਹਿਬ ਬਹੁਤ ਲਾਜਵਾਬ ਪਰਫਾਰਮੈਂਸ ਸੀ। ਤੇ ਲਾਲੀ ਭਾਜੀ ਦਾ ਪੱਜ ਨਾਲ ਮਿਲ ਲਿਆ। ਔਰ ਮੈਨੂੰ ਯਾਦ ਆ, ਅੱਜ ਜਦੋਂ ਲਾਈ ਲੱਗ ਜਾ ਬਣ ਕੇ ਮੈਂ ਇੱਥੋਂ ਇਲੈਕਸ਼ਨ ਲੜਿਆ ਸੀ, ਇੱਥੇ ਮੇਰਾ ਖਿਆਲ ਆਪਾਂ ਆਟਾ ਊਟਾ ਵੰਡਦੇ ਫਿਰਦੇ ਸੀ, ਮੈਂ ਮਿੰਨਤਾਂ ਪਾਉਂਦਾ ਸੀ। ਉਹ ਵੋਟਾਂ ਮੰਗਣੀਆਂ ਵੀ ਇਦਾਂ ਜਿੱਦਾਂ ਆਟਾ ਮੰਗੀਦਾ, ਗਜਾ ਕਰੀਦੀ। ਤੇ ਅੱਜ ਇੱਕ ਹੋਰ ਬਹੁਤ ਪਿਆਰਾ ਬੰਦਾ ਮਿਲਿਆ, ਜਿਨ੍ਹਾਂ ਨੇ ਗਾਇਆ ਸੀ, ਵੇਖੋ ਨੀ ਵੇਖੋ ਨੀ ਮੁੰਡਾ ਹੋ ਗਿਆ ਸ਼ਦਾਈ, ਦਿਲ ਵੱਟੇ ਦੇਵੇ ਭੈੜਾ ਛੱਲੇ ਮੁੰਦੀਆਂ। ਸੁਖਵਿੰਦਰ ਪੰਛੀ ਹੁਣਾਂ ਲਈ ਵੀ ਤਾੜੀਆਂ ਮਾਰੋ। ਸਾਰੇ ਕਲਾਕਾਰ ਮੇਰੇ ਤੋਂ ਬਹੁਤ ਸੁਰੀਲੇ ਨੇ, ਉਂਝ ਉਮਰ ਅਮਰ ਦਾ ਕਰਕੇ ਪਿਆਰ ਕਰਦੇ ਨੇ, ਇੱਜ਼ਤ ਕਰਦੇ ਨੇ। ਔਰ ਮੈਂ ਜਿੰਨੇ ਵੀ ਮੰਚ ਤੇ ਤਸ਼ਰੀਫ ਫਰਮਾ ਮੇਰੇ ਮੁਅੱਜ਼ਜ਼ ਕਪਲਾ ਜੀ ਨੇ ਬੜਾ ਅੱਛਾ ਸੰਭਾਲੀ ਸਟੇਜ, ਆਸ਼ੂ ਜੀ ਨੇ। ਔਰ ਇੱਕ ਅਸੀਂ ਤਾਂ ਮਾੜੇ ਮੋਟੇ ਸਟਾਰ ਬਣਨ ਲਈ ਬੜਾ ਸੰਘਰਸ਼ ਕੀਤਾ, ਇੱਕ ਸਾਡੇ ਚ ਅੱਜ ਸੁਪਰ ਸਟਾਰ ਵੀ ਆ। ਮੈਂ ਇਹਨਾਂ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਇਆ, ਟੀਵੀ 'ਚ ਦੇਖਦਾ ਹੁੰਦਾ ਸੀ। ਇਹਨਾਂ ਲਈ ਜ਼ਰਾ ਤਾੜੀਆਂ ਮਾਰੋ, Neetu Shatran wala, ਇਹਨਾਂ ਦਾ ਸਨਮਾਨ ਕਰੋ।
ਨੀਟੂ, ਤੇਰਾ ਕੰਮ ਸੂਤ ਹੈ।
ਤੇ ਪ੍ਰੋਗਰਾਮ ਦਾ ਨਾਂ ਕਿੱਡਾ ਸੋਹਣਾ ਹੈ, ਸਾਂਝਾ ਪੰਜਾਬ, ਲਹਿੰਦਾ ਤੇ ਚੜ੍ਹਦਾ ਪੰਜਾਬ। ਜਿੱਥੇ ਵੀ ਪੰਜਾਬੀ ਬੋਲੀ ਜਾਂਦੀ, ਆਪਾਂ ਆਪਣੇ ਰਿਸ਼ਤੇਦਾਰ ਆ, ਆਪਣੀ ਜ਼ੁਬਾਨ ਨੂੰ ਬਚਾਓ। ਜਿਹੜੀਆਂ ਕੌਮਾਂ ਆਪਣੀ ਜ਼ੁਬਾਨ ਭੁੱਲ ਜਾਂਦੀਆਂ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਂਦਾ। ਊੜਾ ਐੜਾ ਈੜੀ ਸੱਸਾ ਹਾਹਾ, ਉੱਥੇ ਦੇਖੋ ਫੱਟੀ ਲਿਖ ਕੇ ਲਾਈ ਹੋਈ, ਉੱਥੇ ਮੱਥਾ ਟਿਕਾਇਆ ਇਹਨਾਂ ਨੇ ਅੱਜ ਬਾਜਵਾ ਸਾਹਿਬ ਨੇ। ਆਪਣੀ ਜ਼ੁਬਾਨ ਨਾ ਭੁੱਲਿਓ ਲੋਕੋ। ਭਾਜੀ, ਬੜੀ ਮਿਹਰਬਾਨੀ।